Airport ਦੀ ਵੀ ਡਿੱਗੀ ਸੀ ਛੱਤ। ਸੋ ਪੀਐਮ ਦੇ ਵੱਲੋਂ ਬਣਾਏ ਗਏ ਕਈ ਪੁਲ ਵੀ ਡਿੱਗੇ ਨੇ। ਰਾਮ ਮੰਦਿਰ ਦੀ ਛੱਤ ਵੀ ਲੀਕੇਜ ਹੋ ਰਹੀ ਹੈ। ਸੋ ਇਸ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਹੋਰ ਕੀ ਸਬੂਤ ਹੈ?
ਖਿਲਾਫ ਲੜਨ ਦੇ ਦਾਅਵੇ ਕਰਨ ਵਾਲੇ ਨਰਿੰਦਰ ਮੋਦੀ ਜੀ ਦੀ ਪੋਲ ਤਾਂ ਪਹਿਲੇ ਮੀਂਹ ਨੇ ਹੀ ਖੋਲ ਦਿੱਤੀ। ਅੱਜ ਅਸੀਂ ਦੇਖ ਰਹੇ ਹਾਂ ਕਿਵੇਂ ਜਿਹੜੀ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਬਣੀ ਹੈਗੀ ਹੈ, ਉਹ ਅੱਜ ਪਹਿਲੀ ਬਾਰਿਸ਼ ਦੇ ਵਿੱਚ ਹੀ ਚੋ ਰਹੀ ਹੈ। ਪਿਛਲੇ ਸਾਲ ਵੀ ਇਹੋ ਜਿਹੇ ਕੁਝ ਵਿਜ਼ੂਅਲ ਆਏ ਸੀ। ਇੰਨਾ ਹੀ ਨਹੀਂ ਹੈ, ਪਿਛਲੇ ਦਿਨ ਹੀ ਅਸੀਂ ਦੇਖਿਆ ਕਿ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੀ ਜਿਹੜੀ ਛੱਤ ਉਹ ਡਿੱਗ ਪਈ। ਇਹਨਾਂ ਬਾਰਿਸ਼ਾਂ ਦੇ ਵਿੱਚ ਕਈ ਉਹ ਪੁਲ ਡਿੱਗ ਪਏ ਜਿਹੜੇ ਨਰਿੰਦਰ ਮੋਦੀ ਜੀ ਨੇ ਬਣਾਏ ਸੀ। ਨਾ ਕੇਵਲ ਲੋਕਤੰਤਰ ਦਾ ਮੰਦਰ ਬਲਕਿ ਰਾਮ ਮੰਦਰ ਬਣਾਇਆ, ਉੱਥੇ ਵੀ ਛੱਤ ਚੋ ਰਹੀ ਹੈਗੀ ਹੈ। ਇਸ ਤੋਂ ਵੱਡਾ ਭ੍ਰਿਸ਼ਟਾਚਾਰ ਦਾ ਸਬੂਤ ਹੋਰ ਕੀ ਹੋਏਗਾ ਕਿ ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ। ਗੱਲਾਂ ਤੁਸੀਂ corruption ਦੇ ਖਿਲਾਫ ਲੜਨ ਦੀਆਂ ਕਰਦੇ ਹੋ, ਜਦ ਕਿ ਤੁਹਾਡੇ ਪੈਰ ਪੈਰ ਦੇ ਉੱਤੇ ਜਿਹੜਾ ਹੈਗਾ ਉਹ corruption ਦਾ ਭਰੀ ਪਈ ਹੈਗੀ ਹੈ। ਜਿਹੜੇ ਪਾਸੇ ਮਰਜ਼ੀ ਦੇਖ ਲਓ, ਜਿੰਨੇ ਵੱਡੇ ਘਪਲੇ ਨਰਿੰਦਰ ਮੋਦੀ ਜੀ ਦੀ ਸਰਕਾਰ ਦੇ ਵਿੱਚ ਹੋਏ ਹੈ, ਹਿੰਦੁਸਤਾਨ ਦੇ ਇਤਿਹਾਸ 'ਚ ਕਦੇ ਹੋਏ ਨਹੀਂ ਹੈ। ਪਿਛਲੇ ਦਿਨੀ ਪਰ ਸੁਪਰੀਮ ਕੋਰਟ ਦੇ ਵਿੱਚ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ, ਜਦੋਂ ਇਲੈਕਟੋਰਲ ਬੌਂਡ ਦਾ ਜਿਹੜਾ ਸਕੈਮ ਹੈ ਉਹ ਸਾਹਮਣੇ ਆਇਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਬੀਜੇਪੀ ਦਾ ਮਤਲਬ ਹੈ ਭ੍ਰਿਸ਼ਟਾਚਾਰੀ ਜਨਤਾ ਪਾਰਟੀ, ਔਰ ਇਹਦੀ ਪੋਲ ਤੇ ਅੱਜ ਪਾਰਲੀਮੈਂਟ ਦੀ ਬਿਲਡਿੰਗ ਜਦੋਂ ਚੋ ਰਹੀ ਸੀ, ਉੱਥੇ ਮੀਂਹ ਦੀਆਂ ਬੂੰਦਾਂ ਦੇ ਨਾਲ ਉਹ ਚੋਣਾ ਨਹੀਂ ਸੀ ਬਲਕਿ ਰੋ ਰਹੀ ਸੀ ਕਿ ਜਿਹੜਾ ਲੋਕਤੰਤਰ ਦਾ ਮੰਦਿਰ ਹੈਗਾ ਉਹਨੂੰ ਵੀ ਭ੍ਰਿਸ਼ਟਾਚਾਰੀਆਂ ਨੇ ਬਖਸ਼ਿਆ।